ਬਿਕਸਾ ਜਦੋਂ 26 ਤਾਰੀਖ ਨੂੰ ਇਹ ਮਤਾ ਲੈ ਕੇ ਆਂਦਾ ਸੀ ਵਿਧਾਨ ਸਭਾ ਦੇ ਵਿੱਚ ਤਾਂ ਇੱਕ ਆਸ ਤੇ ਉਮੀਦ ਦੇ ਨਾਲ ਮੈਂ ਬੇਨਤੀ ਵੀ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਹੈ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਤੇ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਹਰ ਚੁਣੇ ਹੋਏ ਨੁਮਾਇੰਦੇ ਨੂੰ ਮੌਕਾ ਦਿੱਤਾ ਹੈ ਕਿ ਹੜ੍ਹਾਂ ਦੇ ਬਾਰੇ ਆਪਣੀ ਸਥਿਤੀ ਦੱਸੇ ਤੇ ਬਹੁਤ ਸਾਰੇ ਮਾਣਯੋਗ ਮੈਂਬਰ ਸਹਿਬਾਨਾਂ ਨੇ ਆਪਣੇ ਆਪਣੇ ਹਲਕੇ ਦੀ ਗੱਲ ਕੀਤੀ ਕਿਸ ਤਰ੍ਹਾਂ ਹੜ੍ਹ ਆਇਆ ਕਿਸ ਤਰ੍ਹਾਂ ਬਚਾਅ ਹੋਇਆ ਸਾਰਿਆਂ ਉਹਨਾਂ ਨੇ ਗੱਲਾਂ ਕੀਤੀਆਂ ਤੇ ਕਿਸੇ ਨੇ ਕੋਈ ਵਿਚਾਰ ਦਿੱਤਾ ਕਿਸੇ ਨੇ ਰਾਜਨੀਤੀ ਕੀਤੀ ਤੇ ਕਿਸੇ ਨੇ ਇੱਥੇ ਝੂਠ ਵੀ ਬੋਲਿਆ ਜਿਹੜਾ ਚਾਹੀਦਾ ਨਹੀਂ ਸੀ ਇਹ ਸੈਸ਼ਨ ਸਿਰਫ ਤੇ ਸਿਰਫ ਇਸ ਲਈ ਸੀ ਕਿ ਹੜ੍ਹ ਆਇਆ ਕੁਦਰਤੀ ਆਫਤ ਆਈ ਇਦੇ ਚ ਕੀ ਦਾ ਕੀ ਰੋਲ ਸੀ ਕੀ ਨੇ ਕੀ ਰੋਲ ਅਦਾ ਕੀਤਾ ਪਰ ਗੱਲ ਕਿਸੇ ਪਾਸੇ ਹੋ ਰਹੀ ਚਲੀ ਗਈ ਸੋ ਇੱਥੇ ਬੜੀ ਤਕਲੀਫ ਵੀ ਹੋਈ ਕਿਉਂਕਿ ਮੈਂ ਸਪੀਕਰ ਸਾਹਿਬ ਕਹਿਣਾ ਚਾਹਣਾ ਕਿ ਮੈਂ ਰਾਜਨੀਤੀ ਦੇ ਵਿੱਚ ਨਾ ਤੇ ਕਦੀ ਗਲਤ ਕੋਈ ਸਟੇਟਮੈਂਟ ਦਿੱਤੀ ਹੈ ਨਾ ਕਦੇ ਝੂਠ ਬੋਲਿਆ ਬਾਲਾ ਇਸ ਤਰ੍ਹਾਂ ਨਹੀਂ ਕਿ ਅਸੀਂ ਧਰਮ ਪੁੱਤਰ ਪਰ ਇਹ ਨਹੀਂ ਕਿ ਝੂਠ ਬੋਲ ਕੇ ਰਾਜਨੀਤੀ ਕੀਤੀ ਹੈ ਪਰ ਬੜਾ ਦੁੱਖ ਹੋਇਆ ਹੈ ਕਿ ਇੱਥੇ ਝੂਠ ਦੀ ਰਾਜਨੀਤੀ ਚਲਾਈ ਗਈ ਪਰ ਅਜਿਹੇ ਸਮੇਂ ਤੇ ਜਦੋਂ ਅੱਜ ਸਾਰਾ ਪੰਜਾਬ ਦੁਖੀ ਹੈ ਹਰਾਂ ਦੀ ਮਾਰ ਦੇ ਹੇਠ ਹੈ ਉਹਨਾਂ ਦੇ ਜ਼ਖਮਾਂ ਤੇ ਮਲਮ ਲਾਉਣ ਦੀ بجائے ਇੱਥੇ ਸਾਰਾ ਝੂਠ ਬੋਲਿਆ ਗਿਆ ਸੋ ਮੈਂ ਸਬੰਧ ਦੇ ਵਿੱਚ ਕਹਿਣਾ ਚਾਹੁੰਦਾ ਸਰ ਹੁਣ ਲੀਡਰ ਆਪੋਜੀਸ਼ਨ ਹੈ ਨਹੀਂ ਇੱਥੇ ਚਲੇਗੇ ਨਹੀਂ ਆਗੇ ਜੀ ਆਗੇ ਆ ਜੀ ਆਓ ਆਓ ਜੀ ਜੀ ਆਨ ਬੈਠੋ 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 ਜੀ ਬੈਠੋ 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 ਜੀ ਬੈਠੋ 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 ਜੀ ਬੈਠੋ ਬੈਠੋ ਜੀ ਤਸ਼ਰੀਫ ਕਰੋ ਬੈਠੋ ਸੋ ਆ ਗਏ ਵਾ ਚੰਗੀ ਹੁਣ ਲੀਡਰ ਆਫ اپੋਜੀਸ਼ਨ ਨੇ ਪਹਿਲੀ ਗੱਲ ਕੀ ਕੀਤੀ ਕਿ ਵਾਟਰ ਸਰਸਿਸ ਮੰਤਰੀ ਰਸੀਫਾ ਦੇਵੇ ਸੈਕਟ੍ਰਿਕਸ਼ਨ ਕੁਮਾਰ ਜੀ ਤੇ ਕਾਰਵਾਈ ਕੀਤੀ ਜਾਵੇ ਸੋ ਮੈਂ ਕਹਿਣੀ ਚਾਹਣਾ ਕਿ ਵਾਟਰ ਰਿਸੋਰਸਸ ਡਿਪਾਰਟਮੈਂਟ ਨੇ ਜਿਹੜਾ ਕੰਮ ਪਿਛਲੇ 3 ਸਾਲਾਂ ਦੇ ਵਿੱਚ ਕੀਤਾ ਪਿਛਲੀਆਂ ਸਾਰੀਆਂ ਸਰਕਾਰਾਂ ਆ ਜਿੰਨੀ ਬੇਸ਼ੱਕ ਕਾਂਗਰਸ ਦੀ ਸਰਕਾਰ ਤੀ ਬੇਸ਼ੱਕ ਆਲੀਦਲ ਬੀਜੇਪੀ ਦੀ ਸਰਕਾਰ ਤੀ ਕੋਈ ਵੀ ਸਰਕਾਰ 70 ਸਾਲਾਂ ਦੇ ਵਿੱਚੋਂ ਕੰਮ ਨਹੀਂ ਕਰ ਸਕੀ ਜਿਹੜੀ ਸਾਡੇ 35 ਸਾਲਾਂ ਚ ਆਮ ਆਦੀ ਪਾਰਟੀ ਦੀ ਸਰਕਾਰ ਨੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਕੀਤੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਦੀ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾ ਦੇਾਂਗੇ ਤੇ ਟੇਲਾਂ ਤੇ ਪਾਣੀ ਪਹੁੰਚਾਇਆ ਬੇਸ਼ੱਕ ਸਾਰੇ ਸਾਥੀ ਬੈਠੇ ਨੇ ਇਹਨਾਂ ਦੇ ਖੇਤਾਂ ਨੂੰ ਪਾਣੀ ਲੱਗਿਆ ਹੋਊਗਾ ਕਹਿਣਗੇ ਤਾਂ ਨਹੀਂ ਇਹ ਜ਼ੁਬਾਨ ਤੋਂ ਪਰ ਪਤਾ ਸਾਰਿਆਂ ਨੂੰ ਕਿ ਪਾਣੀ ਇਹਨਾਂ ਦੇ ਖੇਤਾਂ ਨੂੰ ਵੀ ਲੱਗਿਆ 21% ਪਾਣੀ ਜਿਹੜਾ ਨਹਿਰੀ ਪਾਣੀ ਸੀ ਸਾਡਾ ਖੇਤਾਂ ਨੂੰ ਲੱਗਦਾ ਸੀ ਅੱਜ ਉਹ 64% ਲੱਗਣ ਲੱਗਿਆ ਕਿਉਂਕਿ ਸਾਰਾ ਕਨਾਲ ਸਿਸਟਮ ਠੀਕ ਕੀਤਾ ਇਹ ਧਰਤੀ ਹੇਠੋਂ ਪਾਣੀ ਕੱਢੀ ਗਏ ਧਰਤੀ ਹੇਠੋਂ ਪਾਣੀ ਕੱਢੀ ਗਏ ਕਦੇ ਧਿਆਨ ਨਹੀਂ ਦਿੱਤਾ ਇਸ ਗੱਲ ਵੱਲ ਇਸੇ ਕਰਕੇ ਦੂਜੀਆਂ ਸਟੇਟਾਂ ਦੀ ਹਰਿਆਣਾ ਸਰਕਾਰ ਪਾਣੀ ਮੰਗਦੀ ਸੀ ਇਹਨਾਂ ਸਰਕਾਰਾਂ ਦੀ ਗਲਤੀ ਕਰਕੇ ਇੰਨਾ ਸਰਕਾਰਾਂ ਦੀ ਗਲਤੀ ਕਰਕੇ ਪਾਣੀ ਹਰਿਆਣਾ ਨੂੰ ਜਾਂਦਾ ਰਿਹਾ ਕਿਉਂਕਿ ਅਸੀਂ ਕਨਾਲ ਸਿਸਟਮ ਠੀਕ ਨਹੀਂ ਕੀਤਾ ਸੋ ਸਾਡਾ ਟੀਚਾ ਇਹ ਕਿ 31 ਮਾਰਚ 2026 ਤੱਕ ਜਿਹੜਾ 64% ਪਾਣੀ ਅਜ ਖੇਤਾਂ ਨੂੰ ਜਾ ਰਿਹਾ ਉਹਨੂੰ ਅਸੀਂ 76% ਤੱਕ ਲੈ ਕੇ ਜਾਵਾਂਗੇ ਤੇ ਸਾਰਾ ਪੰਜਾਬ ਇਸ ਗੱਲ ਦਾ ਅਟਵਾਇ ਠੱਤੇ ਠੱਤੇ ਸਾਲਾਂ ਬਾਅਦ ਸਰ 40 40 ਸਾਲਾਂ ਬਾਅਦ ਉੱਥੇ ਪਾਣੀ ਪਹੁੰਚੇ ਜਿੱਥੇ ਲੋਕਾਂ ਨੇ ਉਮੀਦ ਹਟਾਤੀ ਸੀ ਉਮੀਦ ਖਤਮ ਕਰਤੀ ਸੀ ਤੇ ਅੱਜ ਇਸਤੀਫਾ ਮੰਗ ਰਹੇ ਨੇ ਤੇ ਝੂਠ ਬੋਲ ਕੇ ਇਸਤੀਫਾ ਮੰਗ ਰਹੇ ਨੇ ਮੈਂ ਦੱਸਣਾ ਚਾਹੁੰਦਾ ਇਹਨਾਂ ਨੂੰ ਕੱਲ ਮਾਨਯੋਗ ਲੀਡਰ ਆਫ অপੋਜੀਸ਼ਨ ਮਾਧਵ ਪੁਰਵੀ ਗਏ ਸੀ ਤੇ ਉੱਥੇ ਜਾ ਕੇ 1 ਮਹੀਨੇ ਬਾਅਦ ਸਰ پورے 1 ਮਹੀਨੇ ਬਾਅਦ ਉੱਥੇ ਗਏ ਪਰ ਬੜੇ ਚੰਗੇ ਲੱਗ ਰਹੇ ਸੀ ਫੋਟੋ ਬੜੀ ਵਧੀਆ ਆ ਰਹੀ ਸੀ ਬੜੀ ਵਧੀਆ ਉੱਥੇ ਡਾਇਰੈਕਸ਼ਨ ਹੋ ਰਹੀ ਸੀ ਪਰ ਮੈਂ ਕਹਿਣੀ ਚਾਹਣਾ ਕਿ ਉੱਥੇ ਉਸ ਸਮੇਂ ਜਾਣਾ ਚਾਹੀਦਾ ਸੀ ਜਦੋਂ ਉੱਥੇ ਹਾਲਤ ਖਰਾਬ ਸੀ ਉੱਥੇ ਗਏ ਜਿਹੜਾ ਸਾਡਾ ਇੱਕ ਮੁਲਾਜ਼ਮ ਸ਼ਹੀਦ ਹੋਇਆ ਉਸ ਗੇਟ ਨੂੰ ਖੋਲਦਿਆਂ ਹੋਇਆ ਉਹਦੇ ਬਾਰੇ ਕੋ ਸ਼ਬਦ ਨਹੀਂ ਇਹਨਾਂ ਨੇ ਬੋਲਿਆ ਤੇ 26 ਮੁਲਾਜ਼ਮ ਜਿਹੜੇ ਸਾਡੇ ਉੱਥੇ ਪੂਰਾ ਸਮਾਂ ਉਥੇ ਫਸੇ ਰਹੇ ਚਾਰੇ ਪਾਸੇ ਪਾਣੀ ਪਾਣੀ ਸੀ 에어 ਲਿਫਟ ਕੀਤਾ ਉਹਨਾਂ ਨੂੰ ਉਹਨਾਂ ਬਾਰੇ ਇੱਕ ਸ਼ਬਦ ਨਹੀਂ ਬੋਲਿਆ ਤੇ ਇਸ਼ਾਰਾ ਕਰੀਗੇ ਕਹਿੰਦੇ ਜੀ ਇਥੋਂ ਮਿੱਟੀ ਚੱਕ ਲਈ ਆ ਮੈਂ ਦੱਸਣੀ ਚਾਹਣਾ ਇਹਨਾਂ ਨੂੰ ਆ ਪਿਆ ਮੇਰੇ ਕੋਲੇ ਸਾਰਾ ਐਸਟੀਮੇਟ ਕਿ ਕਿੱਥੋਂ ਮਿੱਟੀ ਕਿਵੇਂ ਚੱਕੀ ਆ ਹੋ ਇੱਕ ਪੈਸਾ ਅਗਰ ਮਿੱਟੀ ਦਾ ਪਿਆ ਹੋਵੇ ਤਾਂ ਅਸੀਂ ਉਸ ਗੱਲ ਦੇ ਦੇਣਦਾਰ ਆ ਉਹਤੇ ਕਹਿੰਦੇ ਜੀ ਇਹਦੇ ਸਾਰੇ ਬਿੱਲ ਪਾਲਣਗੇ ਸਾਰਾ ਐਸਟੀਮੇਟ ਬਣਿਆ ਹੋਇਆ ਇਹ ਅਸੀਂ ਉੱਥੇ ਮਿੱਟੀ ਚੱਕੀ ਆ ਡੀਸਲਟਿੰਗ ਦੀ ਮਿੱਟੀ ਸੀ ਟੈਂਪਰੇਰੀ ਉੱਥੇ ਡਾਇਵਰਸ਼ਨ ਦੀ ਗੱਲ ਕੀਤੀ ਸੀ ਅਸੀਂ ਉਹ ਮਿੱਟੀ ਉੱਥੇ ਚੱਕੀ ਤੇ ਡਾਇਵਰਸ਼ਨ ਹੋਣੇ ਅਸੀਂ ਉੱਥੇ ਪਾ ਦੇਣੀ ਹੈ ਸੋ ਇਸ ਤਰੀਕੇ ਦੇ ਨਾਲ ਸਰ ਲੀਡਰ ਆਫ অপੋਜੀਸ਼ਨ ਸਾਹਿਬ ਨੇ ਕਿਹਾ ਕਿ 7 ਲੱਖ ਕਿਊਸਿਕ ਪਾਣੀ ਹੈ ਜਿਹੜਾ ਐਸਾ ਆਪਣਾ ਰਣਜੀਤ ਸਾਗਰ ਡੈਮ ਦੇ ਵਿੱਚੋਂ ਛੱਡਿਆ ਗਿਆ ਬੈਠੇ ਨੇ ਸਾਡੇ ਸਾਹਮਣੇ ਸੋ ਮੈਂ ਸਰ ਬੇਨਤੀ ਕਰਨੀ ਚਾਹਣਾ ਕਿ ਦੇਖੋ ਸਦਨ ਦੇ ਵਿੱਚ ਝੂਠ ਬੋਲਣਾ ਸਦਨ ਨੂੰ ਗੁੰਮਰਾਹ ਕਰਨਾ ਅੱਜ ਸਾਰੀ ਦੁਨੀਆ ਦੇਖ ਰਹੀ ਹੈ ਇਸ ਤੋਂ ਵੱਡਾ ਕੋਈ ਗੁਨਾਹ ਨਹੀਂ ਇੱਕ ਗਨਾਹ ਝੂਠ ਬੋਲਣ ਦਾ ਤੇ ਦੂਜਾ ਗਨਾਹ ਉਹ ਕਰੀ ਬੈਠੇ ਨੇ ਭਾਜੀਪੀ ਵਾਲੇ ਜਿਹੜੇ ਉੱਥੇ ਬੈਠੇ ਨੇ ਕਹਿੰਦੇ ਸੀ ਪੈਰਲਲ ਅਸੀਂ ਇੱਕ ਅਸੈਂਬਲੀ ਚਲਾਵਾਂਗੇ ਸੋ ਨੈਤਿਕਤਾ ਦੇ ਦਾਤੇ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਸੀ ਪਹਿਲਾਂ ਜਦੋਂ ਇੱਥੇ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਤਾਂ ਇੱਥੇ ਅਸਤੀਫਾ ਦੇ ਕੇ ਫਿਰ ਵਿਧਾਨ ਸਭਾ ਦੇ ਸੈਸ਼ਨ ਦੀ ਗੱਲ ਕਰਨੀ ਚਾਹੀਦੀ ਸੀ ਅਰੇ ਕਨਸਟੀਟਿਊਸ਼ਨ ਦਾ ਅਪਮਾਨ ਹੈ ਕਿ ਉੱਥੇ ਵਿਧਾਨ ਸਭਾ ਜੇ ਪੈਰਲਲ ਇਸ ਤਰ੍ਹਾਂ ਚੱਲਦੀਆਂ ਹੁੰਦੀਆਂ ਫਿਰ ਤਾਂ ਵੋਟਾਂ ਦੀ ਲੋੜ ਹੀ ਕੋਈ ਨਹੀਂ ਸੀ ਸੋ ਦੂਜੀ ਜੇ ਇਹਨਾਂ ਨੇ ਕੀਤੀ 7 ਲੱਖ ਕਿਉਂ ਸੀ ਕਿ ਮੇਰੇ ਕੋਲੇ ਇਕੱਲੇ ਇਕੱਲੇ ਫਿਗਰ ਹੈ ਸਰ ਕਿ 215000 ਕਿਉਂ ਸੀ ਪਾਣੀ ਛੱਡੇ ਗਿਆ ਉੱਥੋਂ ਉਹਦਾ ਰਿਕਾਰਡ ਹਮੇਸ਼ਾ ਰਹਿਣਾ ਹੈ ਜਦੋਂ ਮਰਜ਼ੀ ਉਹਦਾ ਰਿਕਾਰਡ ਲੈਣਾ ਨਾ ਸੱਚ ਝੂਠ ਬੋਲ ਕੇ ਇਹਨਾਂ ਨੇ ਜੋ ਇੱਥੇ ਸਦਰ ਨੂੰ ਗੁੰਮਰਾਹ ਕੀਤਾ ਮੈਂ ਚਾਹੁੰਦਾ ਮਾਫੀ ਮੰਗਣ ਇਸ ਚੀਜ਼ ਦੀ ਤੇ ਜਿਹੜੇ ਮੈਥੋਸ ਤ੍ਰੀਫਾ ਲਗਦੇ ਸੀ ਇਹ ਝੂਠ ਬੋਲਣ ਦੇ ਇਲਜ਼ਾਮ ਦੇ ਵਿੱਚ ਇਹ ਅਸਤੀਫਾ ਦੇਣ ਉੱਥੇ ਪਰ ਮੈਂ ਬੜੀ ਹੈਰਾਨੀਆ ਮੈਨੂੰ ਇਸ ਗੀ ਬੜੀ ਹੈਰਾਨੀ ਹੈ ਇਸੀ ਦੀ ਕਿ ਹੋਊਗੀ ਰਹਾ ਹੈ ਇੱਕ ਅਸੀਂ ਉੱਥੇ ਜਾ ਰਹੇ ਸੀ ਕਿਸ਼ਤੀ ਦੇ ਵਿੱਚ ਅਸੀਂ ਚਾਰ ਲੋਕਾਂ ਨੂੰ ਬਚਾਉਣ ਦੇ ਲਈ ਜਾ ਰਹੇ ਸੀ ਅਰ ਉਹਦੇ ਵਿੱਚ ਲਾਜੀ ਸਿੰਘ ਜੀ ਭੁੱਲਰ ਸਾਡੇ ਮੰਤਰੀ ਹਰਪਾਜਨ ਸਿੰਘ ਜੀ ਈਟੀਓ ਸਾਹਿਬ ਠੀਕ ਹੈ ਅਸੀਂ ਤਿੰਨੇ ਸਰ ਜਾ ਰਹੇ ਆ ਸਾਢੇ 6 ਵਜੇ ਹੋਏ ਨੇ ਸ਼ਾਮ ਦੇ ਨੇਰਾ ਪਸਰ ਰਿਹਾ ਤੇ ਅਸੀਂ ਤਿੰਨ ਮੰਤਰੀ 7 ਲੱਖ ਰੁਪਏ ਦੀ ਕਿਸ਼ਤੀ ਹੋਣ ਸਾਰੀ ਕੋਈ ਐਨਡੀਆਰਫ ਦੀ ਟੀਮ ਨਹੀਂ ਹੈਗੀ ਅਸੀਂ ਤਿੰਨ ਜਣੇ ਬੈਠ ਕੇ ਉਸ ਦੇ ਵਿੱਚ ਚਾਰ ਜਨਾਂ ਨੂੰ ਰੈਸਕਿਊ ਕਰਨ ਦੇ ਲਈ ਜਾ ਰਹੇ ਆ 40 40 ਫੁੱਟ ਪਾਣੀ ਹੈ ਸਤਲੋਜ ਦੇ ਵਿੱਚ ਉਸ ਸਮੇਂ ਤੇ ਉੱਥੇ ਗੱਲ ਚੱਲ ਪਈ ਮਾੜੇ ਮੋਟੀ ਕਿ ਈਟੀਓ ਸਾਹਿਬ ਨੇ ਕਹਤਾ ਕਹਿੰਦੇ ਇਸ ਤਰ੍ਹਾਂ ਫਲਾਣੇ ਸਟੇਟ ਦੇ ਵਿੱਚ ਜਾਂ ਫਲਾਣੇ ਦੇਸ਼ ਦੇ ਵਿੱਚ ਕ੍ਰੂ ਚੱਲਦੇ ਨੇ ਤੇ ਮੈਂ ਵੀ ਕਹਤਾ ਕਿ ਵੀ ਉੱਥੇ ਚੱਲਦੇ ਨੇ ਤੇ ਮੈਨੂੰ ਐਂ ਦੱਸੋ ਸਰ ਇਹ ਕਾਂਗਰਸ ਦੇ ਪੇਜ ਦੇ ਵਾਈ ਖਬਰ ਇਹਨਾਂ ਨੇ ਉਹ ਆਡੀਓ ਪਾਪਰ ਇਹ ਨਹੀਂ ਲਿਖਿਆ ਉਸਤੇ ਕਿ ਤਿੰਨ ਮੰਤਰੀ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ 7 ਲੱਖ ਦੀ ਕਿਸ਼ਤੀ ਦੇ ਉੱਤੇ ਚੜ ਕੇ ਉਥੇ ਚਾਰ ਲੋਕਾਂ ਨੂੰ ਰੈਸਕਿਊ ਕਰਨ ਜਾ ਰਹੇ ਸੀ ਇਹ ਕੋਈ ਗੱਲਾਂ ਨਹੀਂ ਕਿਹਨੀਆਂ ਸੋ ਹੜਾਂ ਦੀ ਗੱਲ ਕਿਤੇ ਨਹੀਂ ਕੀਤੀ ਕੱਲ ਉਥੇ ਗਏ ਨੇ ਸਾਰੇ ਕਿਤੇ ਹੜ੍ਹ ਦੀ ਕੋਈ ਗੱਲ ਨਹੀਂ ਹੜਾਂ ਦੇ ਬਚਾਅ ਦੀ ਕੋਈ ਗੱਲ ਨਹੀਂ ਸਿਰਫ ਤੇ ਸਿਰਫ ਰਾਜਨੀਤੀ ਸਰ ਕਿੱਥੇ ਅਸੀਂ ਪਹੁੰਚ ਗਏ ਆ ਬੜੀ ਹੈਰਾਨੀ ਹੋ ਰਹੀ ਹੈ ਆ ਹੁਣ ਸੱਕੀ ਨਾਲੇ ਦੀ ਵੀ ਸਾਡੇ ਗਦੀਪ ਸਿੰਘ ਰੰਧਾਵਾ ਜੀ ਨੇ ਕਹੀ ਸੀ ਔਰ ਮੈਂ ਜ਼ਿੰਮੇਵਾਰੀ ਦੇ ਨਾਲ ਕਹਿੰਦਾ ਕਿ ਸੱਕੀ ਨਾਲੇ ਦੀ ਮੈਨੂੰ ਇਹ ਤਾਂ ਨਹੀਂ ਐਗਜੈਕਟ ਫਿਗਰ ਪਤਾ ਕਿ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋਇਆ ਤਿੰਨ ਮਹੀਨੇ ਹੋ ਗਏ ਜਦੋਂ ਮੈਨੂੰ ਗਰਦੀਪ ਸਿੰਘ ਲੰਦਾਵਾ ਜੀ ਨੇ ਰਮਨ ਬਹਿਲ ਨੇ ਸ਼ਹਿਰੀ ਕਲਸੀ ਉਹਨਾਂ ਨੇ ਕਿਹਾ ਦੀ ਕਹਿੰਦੇ ਸੱਤੀ ਨਾਲਾ ਬੜੀਆਂ ਹਲਕੇ ਦੇ ਵਿੱਚ ਦੀ ਲੰਗਦਾ ਉੱਥੇ ਦੋ ਮਸ਼ੀਨਾਂ ਲੱਗੇ ਹੋਏ ਨੇ ਤੀਜੀ ਮਸ਼ੀਨ ਵੱਡੀ ਪੋਕਲਰ ਭੇਜਣੀ ਆ ਪਰ ਮੈਂ ਦੱਸੜੀ ਚਾਹਣਾ ਬਾਬੇ ਗੁੱਜੇ ਪੀਰ ਦੀ ਤਾਂ ਸਾਰਿਆਂ ਨੂੰ ਪਤਾ ਹੋਊਗਾ ਨਾ ਉੱਥੇ ਵੱਡਾ ਮੇਲਾ ਲੱਗਦਾ 15 ਦਿਨ ਪਹਿਲਾਂ ਬਾਬੇ ਗੁੱਜੇ ਪੀਰ ਦੇ ਮੇਲੇ ਤੇ ਮੈਨੂੰ ਬੁਲਾ ਕੇ ਕਰੀਬ 20 ਪਿੰਡਾਂ ਦੇ ਪੰਚਾਇਤਾਂ ਨੇ ਸਨਮਾਨਿਤ ਕੀਤਾ ਸੀ ਇਸ ਲਈ ਕੀਤਾ ਦੀ ਕਿ ਤੁਸੀਂ ਸੱਤੀ ਨਾਲੇ ਦੇ ਉੱਤੇ ਮਸ਼ੀਨਾਂ ਭੇਜੇ ਨੇ ਉਹਨਾਂ ਦੀ ਸਫਾਈ ਕੀਤੀ ਹੈ ਸੋ ਸਰ ਮੈਂ ਬੇਨਤੀ ਕਰਨੀ ਚਾਹਣਾ ਕਿ ਵਾਟਰ ਰਿਸੋਰਸਸ ਡਿਪਾਰਟਮੈਂਟ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਦੀ ਅਸੀਂ ਟੇਲਾਂ ਦੇ ਪਾਣੀ ਪਹੁੰਚਾਉਣ ਦਾ ਕੰਮ ਕਰ ਰਹੇ ਹਾਂ ਅਸੀਂ ਲੋਕਾਂ ਨੂੰ ਰਾਹਤ ਦੇਣ ਦਾ ਕੰਮ ਕਰ ਰਹੇ ਹਾਂ ਧਰਤੀ ਹੇਠਲਾ ਪਾਣੀ ਬਚਾਉਣ ਦਾ ਕੰਮ ਕਰ ਰਹੇ ਹਾਂ ਅਸੀਂ